ਧੰਨ ਬਾਬਾ ਦੀਪ ਸਿੰਘ ਦੀ ਡਿਊਟੀ ਲੱਗਦੀ ਆ ਸਾਬੋ ਕੀ ਤਲਵੰਡੀ। ਹੁਣ ਇੱਕ ਚੀਜ਼ ਮੇਰੀ ਇੱਕ ਮਿੰਟ ਧਿਆਨ ਨਾਲ ਸਮਝਿਓ, ਸਾਬੋ ਕੀ ਤਲਵੰਡੀ ਕੀ ਆ? ਆਨੰਦਪੁਰ ਤੋਂ ਬਾਅਦ ਸਾਬੋ ਕੀ ਤਲਵੰਡੀ ਚ ਕੀ ਖਾਸ ਆ? ਆਨੰਦਪੁਰ ਤੋਂ ਬਾਅਦ ਸਾਬੋ ਕੀ ਤਲਵੰਡੀ ਸਿੱਖਾਂ ਦਾ ਹੈੱਡਕੁਆਟਰ ਆ, ਆਹ ਗੱਲ ਪੱਕੀ ਆ। ਚਾਹੇ ਹੋਵੇ ਵੱਡਾ ਘੱਲੂਘਾਰਾ, ਚਾਹੇ ਹੋਵੇ ਛੋਟਾ ਘੱਲੂਘਾਰਾ, ਖਾਲਸੇ ਪੰਥ ਦੀਆਂ ਜਿੰਨੀਆਂ ਮੀਟਿੰਗਾਂ ਹੁੰਦੀਆਂ ਵਾ ਸਾਬੋ ਕੀ ਤਲਵੰਡੀ ਹੁੰਦੀਆਂ ਸੀ। ਜਿਹੜੇ ਸਿੱਖ ਫੱਟੜ ਹੋ ਜਾਂਦੇ ਸੀ ਉਹਨਾਂ ਦੀ ਦਵਾ ਬੂਟੀ ਸਾਬੋ ਕੀ ਤਲਵੰਡੀ ਹੁੰਦੀ ਸੀ। ਅਬਦਾਲੀ ਨਾਲ ਕਿਵੇਂ ਲੜਨਾ, ਨਾਦਰ ਸ਼ਾਹ ਨਾਲ ਕਿਵੇਂ ਲੜਨਾ, ਉਹਦਾ ਮੁਕਾਬਲਾ ਕਿੱਦਾਂ ਕਰਨਾ, ਇਹ ਨੀਤੀਆਂ ਸਾਬੋ ਕੀ ਤਲਵੰਡੀ ਘੜੀਆਂ ਜਾਂਦੀਆਂ ਸੀ। ਤੇ ਸਾਬੋ ਕੀ ਤਲਵੰਡੀ ਦਾ ਹੈੱਡਕੁਆਟਰ ਦਾ ਇੰਚਾਰਜ ਸੀ ਧੰਨ ਬਾਬਾ ਦੀਪ ਸਿੰਘ। ਆਹ ਚੀਜ਼ ਸਮਝਣੀ ਪਊਗੀ। ਪਹਿਲਾਂ ਸਾਬੋ ਕੀ ਤਲਵੰਡੀ ਦੀ ਮਹਾਨਤਾ ਵੇਖੋ। ਉਹ ਕੋਈ ਐਵੇਂ ਇਲਾਕਾ ਨਹੀਂ ਹੈਗਾ ਵੀ ਜਿੱਥੇ ਜਾ ਕੇ ਤੇ ਬਾਬਾ ਦੀਪ ਸਿੰਘ ਨੇ ਮਹਾਰਾਜ ਦੇ ਸਰੂਪ ਲਿਖਣੇ ਸ਼ੁਰੂ ਕਰ ਦਿੱਤੇ। ਆਨੰਦਪੁਰ ਤੋਂ ਬਾਅਦ ਸਾਬੋ ਕੀ ਤਲਵੰਡੀ ਦੀ ਬਹੁਤ ਵੱਡੀ ਮਹਾਨਤਾ ਇਤਿਹਾਸ ਵਿੱਚ। ਤਲਵੰਡੀ ਸਾਬੋ ਦੇ ਨਾਂ ਤੇ ਬਣੀ ਤਲਵੰਡੀ, ਜਿਹਨੂੰ ਸਾਬੋ ਕੀ ਤਲਵੰਡੀ ਆਖਿਆ ਜਾਂਦਾ। ਤਲ ਦਾ ਮਤਲਬ ਹੁੰਦਾ ਧਰਤੀ, ਵੰਡੀ ਦਾ ਮਤਲਬ ਹੁੰਦਾ ਵੰਡਣਾ। ਮੈਨੂੰ ਨਹੀਂ ਪਤਾ ਤੁਹਾਡੇ ਲਾਗੇ ਛਾਗੇ ਕੋਈ ਤਲਵੰਡੀ ਪਿੰਡ ਹੋਵੇ, ਤੁਹਾਨੂੰ ਚੇਤਾ ਆ ਜਾਊਗਾ। ਤਲਵੰਡੀ ਪਿੰਡ ਕਦੀ ਇਕੱਲਾ ਨਹੀਂ ਜੀ ਹੁੰਦਾ, ਜਾਂ ਤਲਵੰਡੀ ਦੇ ਅੱਗੇ ਕੁਝ ਲੱਗੂਗਾ ਤੇ ਜਾਂ ਤਲਵੰਡੀ ਦੇ ਮਗਰ ਕੁਝ ਲੱਗੂਗਾ। ਤਲਵੰਡੀ ਸਾਬੋ ਕੀ, ਤਲਵੰਡੀ ਚੌਧਰੀਆਂ ਦੀ, ਤਲਵੰਡੀ ਬਖਤਾ, ਤਲਵੰਡੀ ਰਾਮਾ, ਤਲਵੰਡੀ ਕਰਮਾ, ਤਲਵੰਡੀ ਹੋਰ ਜਿੰਨੀਆਂ ਤੁਹਾਡੇ ਮਨ 'ਚ ਹੈਗੀਆਂ, ਤਲਵੰਡੀ ਜੱਟਾਂ ਦੀ ਜਾਂ ਰਾਏ ਭੋਏ ਦੀ ਤਲਵੰਡੀ। ਤਲਵੰਡੀ ਪਿੰਡ ਵਸਦਾ ਹੀ ਉੱਥੇ ਆ ਜਿਹੜੀ ਜ਼ਮੀਨ ਕਿਸੇ ਦੀ ਵੰਡ ਵਿੱਚ ਆਈ ਹੋਵੇ, ਉਹਨੂੰ ਤਲਵੰਡੀ ਕਿਹਾ ਜਾਂਦਾ ਹੈ। ਇੱਥੇ ਬਣਿਆ ਖਾਲਸੇ ਦਾ ਹੈੱਡਕੁਆਟਰ, ਇਹਦਾ ਨਾਮ ਆ ਦਮਦਮਾ ਸਾਹਿਬ, ਤੇ ਦਮਦਮੇ ਦਾ ਇੰਚਾਰਜ ਆ ਧੰਨ ਬਾਬਾ ਦੀਪ ਸਿੰਘ। ਜਦੋਂ ਅਬਦਾਲੀ ਨੇ ਹਰਮੰਦਰ ਸਾਹਿਬ ਉੱਤੇ ਕਬਜ਼ਾ ਕਰ ਲਿਆ, ਸਰੋਵਰ ਪੂਰ ਦਿੱਤਾ, ਪਰਕਰਮਾ ਚ ਘੋੜੇ ਵੱਜ ਗਏ, ਤੰਬੂ ਕਨਾਤਾਂ ਲੱਗ ਗਈਆਂ, ਸ਼ਰਾਬ ਸ਼ਬਾਬ ਤੇ ਕਬਾਬ ਦਾ ਦੌਰ ਚੱਲਿਆ, ਤੇ ਧੰਨ ਬਾਬਾ ਦੀਪ ਸਿੰਘ ਦਾ ਭਤੀਜਾ ਘੋੜੇ ਤੇ ਸਵਾਰ ਹੋ ਕੇ ਸਾਬੋ ਕੀ ਤਲਵੰਡੀ ਪਹੁੰਚਿਆ। ਹੁਣ ਇੱਕ ਚੀਜ਼ ਹੋਰ ਆ ਤੁਹਾਡੇ ਦਿਮਾਗ 'ਚ ਜ਼ਰੂਰ ਆਉਣੀ ਚਾਹੀਦੀ ਹੈ ਜੇ ਤੁਸੀਂ ਪ੍ਰਸੰਗ ਧਿਆਨ ਨਾਲ ਸੁਣ ਰਹੇ ਹੋ। ਧੰਨ ਬਾਬਾ ਦੀਪ ਸਿੰਘ ਇਕੱਲਾ ਹੀ ਹੈ ਨਾ, ਭਰਾ ਤੇ ਕੋਈ ਨਹੀਂ, ਫਿਰ ਆ ਭਤੀਆ ਕਿੱਥੋਂ ਆ ਗਿਆ ਜਿਹੜਾ ਭਤੀਜਾ ਬਾਬੇ ਦੀਪ ਸਿੰਘ ਨੂੰ ਸੁਣਾ ਦੇਣ ਗਿਆ? ਇਹ ਸਸਪੈਂਸ ਮੈਂ ਪ੍ਰਸੰਗ ਦੇ ਅੱਧ 'ਚ ਜਾ ਕੇ ਤੁਹਾਡਾ ਦੂਰ ਕਰ ਦਿਆਂਗਾ। ਇਹ ਭਤੀਆ ਕਿੱਦਾਂ ਲੱਗਦਾ ਤੇ ਭਤੀਆ ਬਣਦਾ ਕੌਣ ਹੈ ਤੇ ਭਤੀਆ ਬਣੂਗਾ ਕਿੱਦਾਂ ਜਾ ਕੇ।
ਜਿਹੜਾ ਬਾਬਾ ਦੀਪ ਸਿੰਘ ਦਾ ਭਤੀਜਾ ਏ, ਉਹਨੇ ਘੋੜੇ ਤੇ ਕਾਠੀ ਪਾਈ ਤੇ ਸਾਬੋ ਕੀ ਤਲਵੰਡੀ ਨੂੰ ਗਿਆ। ਉਹ ਹੋਰ ਕਿਤੇ ਵੀ ਜਾ ਸਕਦਾ ਸੀ ਸਿੰਘ ਲੱਭਣ ਵਾਸਤੇ, ਉਹਨੂੰ ਪਤਾ ਸੀ ਲੱਭਣਾ ਕੱਖ ਨਹੀਂ, ਨਾ ਜੰਗਲਾਂ 'ਚ ਲੱਭਣੇ ਆ, ਨਾ ਪਹਾੜਾਂ 'ਚ ਲੱਭਣੇ ਆ। ਖਾਲਸੇ ਦਾ ਹੈੱਡਕੁਆਟਰ ਆ ਸਾਬੋ ਕੀ ਤਲਵੰਡੀ, ਉੱਥੇ ਬਹੁਤੇ ਨਹੀਂ ਤੇ ਪੰਜਾਹ ਤੇ ਘੱਟੋ ਘੱਟ ਲੱਭਣਗੇ ਨਾ, ਕਿਉਂਕਿ ਉੱਥੋਂ ਦਾ ਜਿਹੜਾ ਹੈੱਡਕੁਆਟਰ ਆ ਤੇ ਹੈੱਡਕੁਆਟਰ ਦਾ ਜਿਹੜਾ ਇੰਚਾਰਜ ਆ ਉਹ ਧੰਨ ਬਾਬਾ ਦੀਪ ਸਿੰਘ ਆ। ਇਸ ਕਰਕੇ ਉਸ ਗੁਰੂ ਕੇ ਲਾਲ ਨੇ ਘੋੜੇ ਤੇ ਕਾਠੀ ਪਾਈ, ਮੰਜ਼ਲਾਂ ਨੂੰ ਮਾਰਦਾ ਸਾਬੋ ਕੀ ਤਲਵੰਡੀ। ਤੇ ਧੰਨ ਬਾਬਾ ਦੀਪ ਸਿੰਘ ਕਹਿੰਦੇ ਉਦੋਂ ਪਾਵਨ ਸਰੂਪਾਂ ਦੀ ਲਿਖਾਈ ਕਰ ਰਹੇ ਸੀ, ਬੀੜ ਲਿਖ ਰਹੇ ਸੀ। ਸਾਹਮਣੇ ਆਪਣਾ ਪੁੱਤਾਂ ਵਰਗਾ ਭਤੀਆ ਆਉਂਦਾ ਵੇਖਿਆ, ਧੰਨ ਬਾਬਾ ਦੀਪ ਸਿੰਘ ਨੇ ਜੀਓ ਆਇਆਂ ਆਖਿਆ। ਉਹਨੇ ਆ ਕੇ ਨਮਸਕਾਰ ਕੀਤੀ ਤੇ ਧੰਨ ਬਾਬਾ ਦੀਪ ਸਿੰਘ ਨੇ ਆਖਿਆ, ਕੀ ਗੱਲ ਏ? ਸਿੱਖ ਆਵੇ ਗੁਰੂ ਦੀ ਨਗਰੀ ਵਿੱਚੋਂ ਤੇ ਅੱਖਾਂ 'ਚ ਪਾਣੀ। ਪਹਿਲੀ ਤੇ ਗੱਲ ਹੈ ਤੈਨੂੰ ਨਮਸਕਾਰ ਆ ਭਾਈ, ਗੁਰੂ ਰਾਮਦਾਸ ਦੀ ਨਗਰੀ ਚੋਂ ਚੱਲ ਕੇ ਆਇਆ। ਸਿੱਖੋ ਇੱਕ ਮਾਣ ਕਰਿਆ ਕਰੋ, ਗੁਰੂ ਰਾਮਦਾਸ ਦੀ ਨਗਰੀ ਤੁਹਾਡੇ ਬਿਲਕੁਲ ਨੇੜੇ ਆ। ਅੰਮ੍ਰਿਤਸਰ ਵਰਗੀ ਧਰਤੀ ਦੁਨੀਆ ਤੇ ਕਿਤੇ ਨਹੀਂ। ਤੁਹਾਡੇ ਚੋਂ ਕਿਸੇ ਨੇ ਫੌਜ ਦੀ ਨੌਕਰੀ ਕੀਤੀ ਹੋਵੇ, ਕੋਈ ਟਰੱਕ ਡਰਾਈਵਰ ਵੀਰ ਰਿਹਾ ਹੋਵੇ ਜਾਂ ਬਾਹਰ ਅੰਦਰ ਕਿਸੇ ਦੇਸ਼ 'ਚ ਘੁੰਮਿਆ ਹੋਵੇ, ਤੁਹਾਨੂੰ ਕੋਈ ਪੁੱਛ ਲੇ ਨਾ ਕਿੱਥੋਂ ਆਏ ਜੇ, ਤੁਸੀਂ ਆਪਣਾ ਪਿੰਡ ਬਾਅਦ 'ਚ ਦੱਸ ਦਿਓ, ਪਹਿਲਾਂ ਇੰਨਾ ਕਹਿ ਦਿਓ ਵੀ ਅੰਮ੍ਰਿਤਸਰ ਦੇ ਲਾਗੇ ਆ। ਮੈਂ ਗਰੰਟੀ ਦੇਣਾ ਪੁੱਛਣ ਵਾਲੇ ਬੰਦੇ ਦੇ ਇੱਕ ਵਾਰੀ ਹੱਥ ਜ਼ਰੂਰ ਜੁੜਨਗੇ, ਧੰਨ ਭਾਗ ਆ ਗੁਰੂ ਦੀ ਨਗਰੀ ਚੋਂ ਚੱਲ ਕੇ ਆਏ ਜੇ। ਦੁਨੀਆ ਤੇ ਇੱਕੋ ਇੱਕ ਧਰਤੀ ਆ ਗੁਰੂ ਰਾਮਦਾਸ ਦੀ ਧਰਤੀ, ਜਿਹਦਾ ਨਾਂ ਲੈ ਕੇ ਲੋਕਾਂ ਦੇ ਹੱਥ ਜੁੜ ਜਾਂਦੇ। ਕੋਈ ਨਹੀਂ ਆਂਦਾ ਧੰਨ ਭਾਗ ਅਮਰੀਕਾ ਚੋਂ ਆਏ ਜੇ, ਧੰਨ ਭਾਗ ਆ ਕੈਨੇਡਾ ਚੋਂ ਆਏ ਜੇ, ਕੋਈ ਨਹੀਂ ਕਹੂਗਾ ਤੁਹਾਨੂੰ ਧੰਨ ਭਾਗ ਆਸਟ੍ਰੇਲੀਆ ਚੋਂ ਆਏ ਜੇ, ਧੰਨ ਭਾਗ ਇੰਗਲੈਂਡ ਚੋਂ ਆਏ ਜੇ। ਹੱਥ ਜੋੜਨ ਵਾਲਾ ਕਹੂ ਧੰਨ ਭਾਗ ਆ ਗੁਰੂ ਰਾਮਦਾਸ ਦੇ ਘਰ ਦੇ ਵਿੱਚੋਂ ਆਏ ਜੇ। ਧੰਨ ਬਾਬਾ ਦੀਪ ਸਿੰਘ ਨੇ ਸਾਹਮਣੇ ਖਲੋਤੇ ਨੌਜਵਾਨ ਨੂੰ ਜੀ ਆਇਆਂ ਆਖਿਆ, ਸੁਣਾ ਭਾਈ ਇੱਥੇ ਕਿੱਦਾਂ? ਤੇ ਸਾਹਮਣੇ ਖਲੋਤੇ ਨੌਜਵਾਨ ਦੇ ਅੱਖਾਂ 'ਚ ਪਾਣੀ ਆ ਗਿਆ। ਕਹਿੰਦਾ ਬਾਬਾ ਲੋਕਾਂ ਦੀਆਂ ਇੱਜ਼ਤਾਂ ਬਚਾਉਣ ਵਾਲੇ ਬੰਦੇ ਤੇ ਆਪਣੇ ਬਾਪੂ ਦੀ ਪੱਗ ਕਿਸੇ ਹੋਰ ਦੇ ਹੱਥ 'ਚ ਦੇਈ ਬੈਠੇ ਆ। ਸਾਰੀ ਗੱਲ ਹਰਮੰਦਰ ਦੀ ਦੱਸੀ, ਕੀ ਕੀ ਉੱਥੇ ਜ਼ੁਲਮ ਤੇ ਅਤਿਆਚਾਰ ਹੋ ਰਿਹਾ ਹੈ। ਬਸ ਗੱਲ ਸੁਣਨ ਦੀ ਦੇਰ ਸੀ, ਕੌਮ ਦੇ ਜਥੇਦਾਰ ਨੇ ਕਲਮ ਰੱਖੀ, ਦੋ ਧਾਰਾ ਖੰਡਾ ਫੜਿਆ ਤੇ ਭਰੇ ਦਰਬਾਰ ਵਿੱਚ ਉੱਠ ਕੇ ਇੱਕ ਐਲਾਨ ਇਉਂ ਕੀਤਾ।
ਹੋ ਬੋਲੇ ਬਾਬਾ ਦੀਪ ਸਿੰਘ ਸੰਗਤ ਵਿੱਚ ਖੜ ਕੇ, ਬੋਲੇ ਬਾਬਾ ਦੀਪ ਸਿੰਘ ਸੰਗਤ ਵਿੱਚ ਖੜ ਕੇ।
ਹਾਂ, ਬੋਲੇ ਬਾਬਾ ਦੀਪ ਸਿੰਘ ਸੰਗਤ ਵਿੱਚ ਖੜ ਕੇ। ਹਾਂ, ਬੋਲੇ ਬਾਬਾ ਦੀਪ ਸਿੰਘ ਸੰਗਤ ਵਿੱਚ ਖੜ ਕੇ।
ਓ ਹਰਿਮੰਦਰ ਦੀ ਵਾਰਤਾ ਸੀਨੇ ਵਿੱਚ ਰੜ ਕੇ, ਹਰਿਮੰਦਰ ਦੀ ਵਾਰਤਾ ਸੀਨੇ ਵਿੱਚ ਰੜ ਕੇ, ਓ ਹਰਿਮੰਦਰ ਦੀ ਵਾਰਤਾ ਸੀਨੇ ਵਿੱਚ ਰੜ ਕੇ।
ਹਾਂ, ਹਰਿਮੰਦਰ ਦੀ ਵਾਰਤਾ ਸੀਨੇ ਵਿੱਚ ਰੜ ਕੇ, ਓ ਹਰਿਮੰਦਰ ਦੀ ਵਾਰਤਾ ਸੀਨੇ ਵਿੱਚ ਰੜ ਕੇ।
ਓ ਬਲਮੁਆ ਤੇ ਕਾਲਜੇ ਅੱਗ ਅੱਖੀਂ ਫੜ ਕੇ, ਬਲਮੁਆ ਤੇ ਕਾਲਜੇ ਅੱਗ ਅੱਖੀਂ ਫੜ ਕੇ। ਹੋ ਬਲਮੁਆ ਤੇ ਕਾਲਜੇ ਅੱਗ ਅੱਖੀਂ ਫੜ ਕੇ, ਬਲਮੁਆ ਤੇ ਕਾਲਜੇ ਅੱਗ ਅੱਖੀਂ ਫੜ ਕੇ।
ਹੋ ਬਲਮੁਆ ਤੇ ਕਾਲਜੇ ਅੱਗ ਅੱਖੀਂ ਫੜ ਕੇ, ਹਾਂ, ਬਲਮੁਆ ਤੇ ਕਾਲਜੇ ਅੱਗ ਅੱਖੀਂ ਫੜ ਕੇ।
ਹੋ ਖੜਾ ਵੰਗਾਰੇ ਯੋਧਿਆਂ ਹੱਥ ਖੰਡਾ ਫੜ ਕੇ, ਹੋ ਖੜਾ ਵੰਗਾਰੇ ਯੋਧਿਆਂ ਹੱਥ ਖੰਡਾ ਫੜ ਕੇ।
ਹੋ ਖੜਾ ਵੰਗਾਰੇ ਯੋਧਿਆਂ ਹੱਥ ਖੰਡਾ ਫੜ ਕੇ, ਖੜਾ ਵੰਗਾਰੇ ਯੋਧਿਆਂ ਹੱਥ ਖੰਡਾ ਫੜ ਕੇ, ਹਾਂ, ਖੜਾ ਵੰਗਾਰੇ ਯੋਧਿਆਂ ਹੱਥ ਖੰਡਾ ਫੜ ਕੇ।
ਹੋਏ ਉੱਠੋ ਸ਼ੇਰੋ ਗੱਜੀਏ, ਉੱਠੋ ਸ਼ੇਰੋ ਗੱਜੀਏ, ਦੁਸ਼ਮਣ ਸਿਰ ਚੜ ਕੇ। ਆਓ ਉੱਠੋ ਸ਼ੇਰੋ ਗੱਜੀਏ, ਦੁਸ਼ਮਣ ਸਿਰ ਚੜ ਕੇ। ਉੱਠੋ ਸ਼ੇਰੋ ਗੱਜੀਏ, ਦੁਸ਼ਮਣ ਸਿਰ ਚੜ ਕੇ।
ਹਾਂ, ਉੱਠੋ ਸ਼ੇਰੋ ਗੱਜੀਏ, ਦੁਸ਼ਮਣ ਸਿਰ ਚੜ ਕੇ। ਹਾਂ, ਉੱਠੋ ਸ਼ੇਰੋ ਗੱਜੀਏ, ਦੁਸ਼ਮਣ ਸਿਰ ਚੜ ਕੇ।
ਓ ਕੋਈ ਨਾ ਅੱਜ ਤੱਕ ਜਿੱਤਿਆ ਸਿੰਘਾਂ ਨਾਲ ਅੜ ਕੇ, ਕੋਈ ਨਾ ਅੱਜ ਤੱਕ ਜਿੱਤਿਆ ਸਿੰਘਾਂ ਨਾਲ ਅੜ ਕੇ, ਕੋਈ ਨਾ ਅੱਜ ਤੱਕ ਜਿੱਤਿਆ ਸਿੰਘਾਂ ਨਾਲ ਅੜ ਕੇ।
ਹਾਂ, ਕੋਈ ਨਾ ਅੱਜ ਤੱਕ ਜਿੱਤਿਆ ਸਿੰਘਾਂ ਨਾਲ ਅੜ ਕੇ। ਆ ਕੋਈ ਨਾ ਅੱਜ ਤੱਕ ਜਿੱਤਿਆ ਸਿੰਘਾਂ ਨਾਲ ਅੜ ਕੇ।
ਓ ਛੱਡਾਂਗਾ ਮੈਂ ਬਾਜ਼ੀਆਂ ਪੈਰਾਂ ਵਿੱਚ ਛੱਡ ਕੇ, ਹੋ ਛੱਡਾਂਗਾ ਮੈਂ ਬਾਜ਼ੀਆਂ ਪੈਰਾਂ ਵਿੱਚ ਛੱਡ ਕੇ।
ਓ ਛੱਡਾਂਗਾ ਮੈਂ ਬਾਜ਼ੀਆਂ ਪੈਰਾਂ ਵਿੱਚ ਛੱਡ ਕੇ, ਛੱਡਾਂਗਾ ਮੈਂ ਬਾਜ਼ੀਆਂ ਪੈਰਾਂ ਵਿੱਚ ਛੱਡ ਕੇ। ਹਾਂ, ਛੱਡਾਂਗਾ ਮੈਂ
ਬਾਜ਼ੀਆਂ ਪੈਰਾਂ ਵਿੱਚ ਛੱਡ ਕੇ। ਹੋ
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।